ਪੇਟ ਨਾਲ ਸੰਬੰਧਿਤ ਕੋਈ ਵੀ ਆਪਣਾ ਪ੍ਰੋਬਲਮ ਹੋਵੇ, ਕੋਈ ਵੀ ਦਿੱਕਤ ਪਰੇਸ਼ਾਨੀ ਹੋਵੇ, ਜਿਹਦੇ ਵਿੱਚ ਪੇਟ ਦਾ ਸਾਈਜ਼ ਵਧਣ ਲੱਗ ਜਾਂਦਾ, ਪੇਟ ਦਾ ਸਾਈਜ਼ ਵਧਣ ਲੱਗ ਜਾਂਦਾ, weight ਵਧਣ ਲੱਗ ਜਾਂਦਾ, ਅਫਾਰੇ ਵਾਂਗੂ ਮਹਿਸੂਸ ਹੁੰਦਾ ਵਾ, ਜਾਂ ਲੀਵਰ ਦੀ ਦਿੱਕਤ ਪਰੇਸ਼ਾਨੀਆਂ, ਓਟੀਪੀਟੀ ਲੀਵਰ ਦੇ ਜਿਹੜੇ ਉਹ ਵੱਧਦੇ ਆ, ਲਗਾਤਾਰ ਵਧੀ ਜਾਂਦੇ ਆ ਤੇ ਕੋਈ ਦਵਾਈ ਆ ਜਿਹੜੀ ਉਹ ਵੀ ਕੰਮ ਨਹੀਂ ਕਰਦੀ। ਖਾਣ ਪੀਣ ਦਾ ਪਰਹੇਜ਼ ਰੱਖਣ ਦੇ ਬਾਵਜੂਦ ਵੀ ਜਿਹੜਾ ਮੋਟਾਪਾ ਵਾ ਉਹ ਵਧੀ ਜਾਂਦਾ, ਪੇਟ ਦਾ ਸਾਈਜ਼ ਵਧੀ ਜਾਂਦਾ, weight ਵੀ ਓਵਰ weight ਚੱਲੀ ਜਾਂਦਾ ਕੰਮ ਤੇ ਲੀਵਰ ਦੇ ਫੰਕਸ਼ਨ ਵੀ ਆ ਜਿਹੜੇ ਉਹ ਖਰਾਬ ਹੋਈ ਜਾਂਦੇ ਆ। ਤਾਂ ਉਹਨਾਂ ਵਾਸਤੇ ਇਲੈਕਟ੍ਰੋ ਹੋਮੋਪੈਥੀ ਦਾ ਬਹੁਤ ਵਧੀਆ ਨੁਕਤਾ ਵਾ ਡਾਕਟਰ ਬੀਐਸਕੇ ਵਾਲਿਆਂ ਦਾ। ਤੇ ਇਹ ਦਵਾਈ ਆ ਜੀ ਐਕਸਟ ਟੂ ਤੇ ਐਕਸਲ ਥ੍ਰੀ, ਇਹ ਦੋਨੇ ਸ਼ੀਸ਼ਿਆਂ ਦੇ ਵਿੱਚੋਂ ਵੀਹ ਵੀਹ ਬੂੰਦਾਂ ਆਪਾਂ ਸਵੇਰੇ, ਦੁਪਹਿਰੇ, ਸ਼ਾਮ ਪਾਣੀ 'ਚ ਪਾ ਕੇ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਲੈਣੀਆਂ ਵਾ। ਤੇ ਇਹਦੇ ਨਾਲ ਹੀ ਇੱਕ ਇਹ ਫੈਟੀ ਲੀਵਰ ਵਾਲੀ ਡ੍ਰੌਪਸ ਆ, ਇਹ ਵੀ ਵੀਹ ਬੂੰਦਾਂ ਆਪਾਂ ਰੋਟੀ ਖਾਣ ਤੋਂ ਅੱਧਾ ਪੌਣਾ ਘੰਟਾ ਬਾਅਦ 'ਚ ਵੀਹ ਬੂੰਦਾਂ ਪਾਣੀ 'ਚ ਪਾ ਕੇ ਲੈ ਲੈਣੀਆਂ ਵਾ ਤੇ ਨਾਲ ਦੋ ਚਮਚੇ ਇਸ ਲੀਵਰ ਸੀਰਪ ਦੇ ਲੈ ਲੈਣੇ ਆ। ਬਹੁਤ ਵਧੀਆ ਲੀਵਰ ਸੀਰਪ ਆ, ਤੁਹਾਡੇ ਲੀਵਰ ਦੇ ਜੋ ਵੀ ਫੰਕਸ਼ਨ ਆ ਖਰਾਬ ਹੋਏ ਵੇ, ਓਟੀਪੀਟੀ ਵਧੇ ਘਟੇ ਆ, ਤਾਂ ਸਾਰਿਆਂ ਨੂੰ ਇਹ ਸਹੀ ਕਰ ਦੂਗਾ। ਇਹ ਆਯੁਰਵੈਦਿਕ ਲੀਵਰ ਸੀਰਪ ਹੈ ਇੱਕ ਤੇ ਬਹੁਤ ਵਧੀਆ ਨੁਕਤਾ ਵਾ ਇਹ ਸਾਰਾ ਹੀ ਇਹ। ਤੇ ਜਿਨ੍ਹਾਂ ਨੂੰ ਵੀ ਪ੍ਰੋਬਲਮ ਹੈਗੀ ਆ ਲੀਵਰ ਦੇ ਸੰਬੰਧ 'ਚ ਜਾਂ ਪੇਟ ਦੇ ਸੰਬੰਧ 'ਚ, ਪੇਟ ਦੀਆਂ ਨਾੜਾਂ ਦੇ ਸੰਬੰਧ ਦੇ ਵਿੱਚ, ਤਾਂ ਜ਼ਰੂਰ ਇਹ ਵਰਤੋ ਤੇ ਬਹੁਤ ਛੇਤੀ ਉਹਨਾਂ ਨੂੰ ਰਾਹਤ ਮਿਲੂਗੀ। ਤਿੰਨ ਮਹੀਨਿਆਂ ਦਾ ਕੋਰਸ ਹੁੰਦਾ ਇਸ ਦਵਾਈ ਦਾ ਤੇ ਜ਼ਰੂਰ ਮੰਗਾ ਕੇ ਵਰਤੋ। ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਲਿਓ, ਜ਼ਿਆਦਾ ਜਾਣਕਾਰੀ ਵਾਸਤੇ ਕਾਲ ਵੀ ਕਰ ਸਕਦੇ ਹੋ।